ਚਾਰ ਵਜੇ ਤੱਕ ਜਿਹੜਾ ਪੰਜਾਬ ਉਹ ਬੰਦ ਰੱਖਿਆ ਜਾਵੇਗਾ। ਆਪ ਨੂੰ ਇਹ ਸਾਡੀ ਬੇਨਤੀ ਨੂੰ ਇਹ ਪ੍ਰਵਾਨ ਕਰਨਾ ਆਪ ਦੀ ਬਹੁਤ ਬੜੀ ਮਿਹਰ- ਮਿਹਰਬਾਨੀ ਹੋਵੇਗੀ ਔਰ ਅੰਦੋਲਨ ਨੂੰ ਬਹੁਤ ਵੱਡਾ ਸਹਿਯੋਗ ਹੋਵੇਗਾ, ਕਿਉਂਕਿ ਕਾਰਪੋਰੇਟ ਘਰਾਣਿਆਂ ਦੀ ਸੇਵਾ ਦਾ ਤ੍ਰਿਪਤੀ ਦੇ ਨਾਂ ਅਪਣਾਉਣ ਤੋਂ ਮੁੱਕਰ ਕੇ ਔਰ ਰੱਦ ਕੀਤੇ ਤਿੰਨ ਖੇਤੀ ਕਾਨੂੰਨ ਜਿਹੜੇ ਆ, ਉਹਨਾਂ ਨੂੰ ਮਾਰਕੀਟ ਕਮੇਟੀ ਦਾ ਨਾਮ ਦੇ ਕੇ ਰਾ- ਨਾਮ ਦੇ ਕੇ ਰਾਜਾਂ ਨੂੰ ਕਾਨੂੰਨ ਬਣਾਉਣ ਲਈ ਖਰੜਾ ਤੋਂ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਤੁਸੀਂ ਦੇਖਦੇ ਪਏ ਹੋ ਇਹ ਤਸਵੀਰਾਂ ਬਟਾਲਾ ਤੋਂ, ਜਿੱਥੋਂ ਕਿ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਹਨ। ਤਾਂ ਦੱਸ ਦਈਏ ਕਿ ਖੇਤੀ ਕਾਨੂੰਨਾਂ ਨੂੰ ਲੈ ਕੇ ਲਗਾਤਾਰ ਕਿਸਾਨ ਪਿਛਲੇ ਕਈ ਸਾਲਾਂ ਤੋਂ ਜਿਹੜਾ ਆ ਉਹ ਜੂਝਦੇ ਪਏ ਨੇ, ਜਿਹੜੇ ਕਿ ਅਜੇ ਤੱਕ ਵੀ ਖੇਤੀ ਕਾਨੂੰਨ ਜਿਹੜੇ ਨੇ ਉਹ ਉਹ ਜਿਹੜੇ ਨੇ ਮੰਨੇ ਵੀ ਗਏ ਪਰ ਲਾਗੂ ਨਹੀਂ ਕੀਤੇ ਗਏ, ਤੇ ਉਹਨਾਂ ਨੂੰ ਲੈ ਕੇ ਲਗਾਤਾਰ ਕਿਸਾਨ ਜਿਹੜੇ ਆ ਇਹਨਾਂ ਚੀਜ਼ਾਂ ਦੇ ਨਾਲ ਜੂਝਦੇ ਪਏ ਨੇ। ਤੁਹਾਨੂੰ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਵੀ ਕਿਸਾਨ ਲਗਾਤਾਰ ਬੈਠੇ ਹੋਏ ਨੇ ਤੇ ਮਰਨ ਵਰਤ ਤੱਕ ਜਿਹੜਾ ਆ ਉਹ ਰੱਖਿਆ ਹੋਇਆ ਆ, ਪਰ ਕਿਤੇ ਨਾ ਕਿਤੇ ਜਿਹੜਾ ਆ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਰਿੰਗਦੀ ਦਿਸ ਰਹੀ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਨੂੰ ਬੰਦ ਕਰਨ ਦੀ ਇੱਕ ਵਾਰੀ ਫੇਰ ਤੋਂ ਕਾਲ ਦਿੱਤੀ ਗਈ ਹੈ, ਜਿਹਦੇ 'ਚ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਆਪਣੇ ਆਪਣੇ ਸ਼ਹਿਰ ਦੇ ਵਿੱਚ ਜਾ ਕੇ, ਮਾਰਕੀਟ 'ਚ ਜਾ ਕੇ, ਬਾਜ਼ਾਰਾਂ 'ਚ ਜਾ ਕੇ ਜਿਹੜਾ ਆ ਵੱਖ-ਵੱਖ ਦੁਕਾਨਦਾਰਾਂ ਦੇ ਨਾਲ ਸਲਾਹ ਕੀਤੀ ਤੇ ਵੱਖ-ਵੱਖ ਦੁਕਾਨਦਾਰਾਂ ਨੂੰ ਆਪਣੇ ਨਾਲ ਜੁੜਨ ਦੇ ਲਈ ਪ੍ਰੇਰਿਤ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡਾ ਸਾਥ ਦਿਓ ਤੇ ਪੰਜਾਬ ਨੂੰ ਬੰਦ ਕਰਨ ਦੇ ਵਿੱਚ ਜਿਹੜਾ ਆ ਉਹ ਸਹਿਯੋਗ ਜ਼ਰੂਰ ਦਿਓ। ਉੱਥੇ ਹੀ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਵੱਖ-ਵੱਖ ਮਾਰਕੀਟ 'ਚ ਜਾ ਕੇ ਵੱਖ-ਵੱਖ ਦੁਕਾਨਦਾਰਾਂ ਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਪੰਜਾਬ ਬੰਦ ਨੂੰ ਕਾਮਯਾਬ ਬਣਾਉਣ ਦੇ ਲਈ ਸਹਿਯੋਗ ਮੰਗਿਆ ਤੇ ਕਿਹਾ ਕਿ ਸਾਡਾ ਸਹਿਯੋਗ ਦਿੱਤਾ ਜਾਵੇ। ਉੱਥੇ ਹੀ ਬਹੁਤ ਸਾਰੀਆਂ ਦੁਕਾਨਦਾਰਾਂ ਨੇ ਵੀ ਇਸ ਗੱਲ ਦੇ ਉੱਤੇ ਜਿਹੜਾ ਆ ਉਹ ਕਿਹਾ ਕਿ ਅਸੀਂ ਜ਼ਰੂਰ ਤੁਹਾਡਾ ਸਾਥ ਦਿਆਂਗੇ, ਪੰਜਾਬ ਨੂੰ ਬੰਦ ਕਰਨ ਦੇ ਵਿੱਚ ਜਿਹੜਾ ਆ ਉਹ ਤੁਹਾਨੂੰ ਜਿਹੜਾ ਆ ਉਹ ਚੰਗੇ ਤਰੀਕੇ ਦੇ ਨਾਲ ਸਾਥ ਦਿੱਤਾ ਜਾਏਗਾ। ਤੁਹਾਨੂੰ ਦੱਸ ਦਈਏ ਕਿ ਇਹ ਪੰਜਾਬ ਜਿਹੜਾ ਆ ਤੀਹ ਦਸੰਬਰ ਨੂੰ ਬੰਦ ਹੋਵੇਗਾ। ਤੀਹ ਦਸੰਬਰ ਨੂੰ ਅਗਰ ਤੁਸੀਂ ਇੱਧਰ ਉੱਧਰ ਜਾਣਾ ਚਾਹੁੰਦੇ ਹੋ, ਮਾਰਕੀਟ ਜਾਣਾ ਚਾਹੁੰਦੇ ਹੋ, ਤਾਂ ਧਿਆਨ ਰੱਖਿਓ ਕਿ ਪੰਜਾਬ ਬੰਦ ਹੋਵੇਗਾ, ਪੰਜਾਬ ਦੀ ਕੋਈ ਵੀ ਮਾਰਕੀਟ ਬਾਜ਼ਾਰ ਨਹੀਂ ਖੁੱਲ੍ਹਿਆ ਹੋਵੇਗਾ ਤੇ ਤੁਹਾਨੂੰ ਕਿਤੇ ਫੇਰਾ ਨਾ ਪੈ ਜਾਵੇ। ਇਸ ਕਰਕੇ ਬਾਜ਼ਾਰ ਜਾਣ ਤੋਂ ਪਹਿਲਾਂ, ਇੱਧਰ ਉੱਧਰ ਜਾਣ ਤੋਂ ਪਹਿਲਾਂ ਇਹ ਵੀਡੀਓ ਜ਼ਰੂਰ ਦੇਖ ਲਓ। ਜੇਕਰ ਤੁਸੀਂ ਦੇਖ ਲਈ ਹੈ ਤਾਂ ਫਿਰ ਆਪਣੇ ਸੱਜਣਾ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੀਹ ਦਸੰਬਰ ਨੂੰ ਉਹ ਘਰੋਂ ਬਾਹਰ ਨਾ ਨਿਕਲਣ। ਧੰਨਵਾਦ।
ਭਾਈ, ਆਪਣਾ ਨਾਮ ਦੱਸੋ।
ਹਰਵਿੰਦਰ ਸਿੰਘ ਮਸਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ ਜੀ।
ਅੱਜ ਕੀ ਕਰਦੇ ਪਏ ਤੁਹਾਡੇ ਵੱਲੋਂ?
ਇਸ ਸਮੇਂ ਬਟਾਲਾ ਸ਼ਹਿਰ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਖੜੇ ਆ, ਜਿਹੜਾ ਸਕੇਅਰ ਸੈਂਟਰ ਮਾਰਕੀਟ ਹੈ ਇੱਥੇ।
ਬਿਲਕੁਲ ਸਾਫ਼ ਤੌਰ ਤੇ ਪੁਰਜ਼ੋਰ ਅਪੀਲ ਕਰਨ ਦੇ ਲਈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਸਾਂਝੀ ਕਾਲ ਤੇ ਜੋ ਤੀਹ ਦਸੰਬਰ ਨੂੰ ਪੰਜਾਬ ਬੰਦ ਹੋ ਰਿਹਾ, ਉਹਨੂੰ ਮੁਕੰਮਲ ਕਰਨ ਲਈ, ਉਹਨੂੰ ਸਿਰੇ ਲਾਉਣ ਦੇ ਲਈ, ਉਹਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਦੇ ਲਈ ਮੈਨ ਟੂ ਮੈਨ ਦੁਕਾਨ ਤੋਂ ਹਰ ਦੁਕਾਨ ਤੇ ਸੁਨੇਹਾ ਦੇਣ ਦੇ ਲਈ ਇਸ ਵਕਤ ਤੁਰੇ ਹੋਏ ਆ ਤੇ ਲੋਕਾਂ ਦੇ ਮੂਹਰੇ ਇਹ ਬੇਨਤੀ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਆਪਣਾ ਸਰਕਾਰ ਦਾ ਅਹੁਦਾ ਛੱਡ ਕੇ ਕਾਰਪੋਰੇਟ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਦੇਸ਼ ਦੇ ਨਾਲ ਘਾਣ ਕਰਦੀ ਪਈ ਆ ਤੇ ਲੋਕਤੰਤਰ ਦੇ ਚਿਹਰੇ ਤੋਂ ਮਖੌਟਾ ਲੱਥ ਗਿਆ। ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਪਿਛਲੇ ਤੇਤੀ ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਰਕਾਰ ਉਹਨਾਂ ਦੇ ਪ੍ਰਤੀ ਕਿਸੇ ਵੀ ਪ੍ਰਕਾਰ ਦਾ ਸੀਰੀਅਸ ਹੋ ਕੇ ਫੈਸਲਾ ਲੈਣ ਦੀ ਬਜਾਏ ਸੂਬਾ ਸਰਕਾਰ ਨੂੰ ਉਕਸਾ ਕੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਉੱਥੋਂ ਚੁੱਕਣ ਦੀਆਂ ਤਿਆਰੀਆਂ ਕਰ ਰਹੀ ਆ। ਸਾਫ਼ ਕਹਿੰਦੇ ਆ ਇਸ ਮਾਧਿਅਮ ਰਾਹੀਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਗੁੱਟ ਨੂੰ ਹੱਥ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਹਜ਼ਾਰਾਂ ਗੁੱਟ ਤੁਹਾਨੂੰ ਕੱਟਣੇ ਪੈਣੇ ਆ, ਫਿਰ ਤੁਸੀਂ ਉੱਥੇ ਪਹੁੰਚ ਸਕਦੇ ਹੋ। ਤੇ ਆਰਥਿਕ ਨੀਤੀਆਂ ਜਿਹੜੀਆਂ ਕਾਰਪੋਰੇਟ ਦੀਆਂ ਤੁਸੀਂ ਪੰਜਾਬ ਵਿੱਚ ਲਾਗੂ ਕਰਨ ਦੀ ਸੋਚ ਰਹੇ ਹੋ, ਆ ਪੰਜਾਬ ਬੰਦ ਦਾ ਜੋ ਸਮਰਥਨ ਸਾਨੂੰ ਪੂਰੇ ਸ਼ਹਿਰ ਦੇ ਵਿੱਚੋਂ ਮਿਲਿਆ, ਇਹ ਸਾਫ਼ ਦੱਸਦਾ ਕਿ ਕੇਂਦਰ ਸਰਕਾਰ ਦੀਆਂ ਜੜ੍ਹਾਂ ਖੋਖਲੀਆਂ ਹੋ ਚੁੱਕੀਆਂ, ਹੁਣ ਵੱਡਾ ਰੁੱਖ ਪੁੱਟਿਆ ਜਾਣ ਵਾਲਾ ਆ ਤੇ ਜਲਦੀ ਪੁੱਟਿਆ ਜਾਊਗਾ। ਲੋਕ ਆਪਣੇ ਹੱਕਾਂ ਦੀ ਜੰਗ ਇਦਾਂ ਹੀ ਲੜਦੇ ਰਹਿਣਗੇ।
ਰਿਕੁਐਸਟ ਕਰਦੇ ਪਏ ਦੁਕਾਨਾਂ ਵਾਲਿਆਂ ਨੂੰ?
ਬਿਲਕੁਲ, ਹਰ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਵੀਰ ਨੂੰ, ਛੋਟੇ ਵਪਾਰੀ, ਟਰਾਂਸਪੋਰਟ, ਆਟੋ ਰਿਕਸ਼ਾ ਵਾਲੇ, ਇਲੈਕਟ੍ਰਿਕ ਰਿਕਸ਼ਾ ਵਾਲੇ, ਇੱਥੋਂ ਤੱਕ ਕਿ ਵਿਦਿਅਕ ਸੰਸਥਾਵਾਂ, ਬੇਰਿੰਗ ਕਾਲਜ ਆ, ਗੁਰੂ ਨਾਨਕ ਕਾਲਜ ਆ, ਸਾਰਿਆਂ ਨੂੰ ਜਾ ਕੇ ਨਿੱਜੀ ਤੌਰ ਤੇ ਬੇਨਤੀ ਕੀਤੀ ਆ, ਪੁਰਜ਼ੋਰ ਅਪੀਲ ਕੀਤੀ ਆ ਕਿ ਇਹ ਹੱਕਾਂ ਦੀ ਜੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਤੇ ਸਾਰਿਆਂ ਨੇ ਅੱਗੋਂ ਬਹੁਤ ਵੱਡਾ ਸਮਰਥਨ ਦਿੱਤਾ ਹੈ।
ਕਿੰਨਾ ਕੁ ਸਹਿਯੋਗ ਮਿਲਦਾ ਪਿਆ ਤੁਹਾਨੂੰ?
ਮੇਰੇ ਹਿਸਾਬ ਦੇ ਨਾਲ ਅੱਜ ਤਾਂ ਅਸੀਂ ਸਟੇਟਮੈਂਟ ਦੇ ਰਹੇ ਹਾਂ, ਤੀਹ ਦਸੰਬਰ ਨੂੰ ਇਹ ਮੁਕੰਮਲ ਤੌਰ ਤੇ ਪਤਾ ਲੱਗ ਜਾਏਗਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਐ ਬਿਲਕੁਲ ਚੁੱਪੀ ਵਾਲਾ ਮਾਹੌਲ ਤੇ ਬੰਦ ਵੇਖਣ ਨੂੰ ਮਿਲੇਗਾ ਜੀ।
ਭਾਜੀ, ਆਪਣਾ ਨਾਮ ਦੱਸ ਦਿਓ, ਜਥੇਬੰਦੀ ਦਾ ਨਾਮ ਦੱਸ ਦਿਓ।
ਮੈਂ ਹਰਭਜਨ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ ਜ਼ੋਨ ਅਚਲ ਸਾਹਿਬ ਜੀ। ਅੱਜ ਜਿਹੜਾ ਤੀਹ ਤਰੀਕ ਨੂੰ ਬੰਦ ਦਾ ਸੱਦਾ ਦਿੱਤਾ ਗਿਆ ਵਾ, ਕਿਸਾਨ ਮਜ਼ਦੂਰ ਮੋਰਚਾ ਤੇ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਲਗਾਤਾਰ ਗਿਆਰਾਂ ਮਹੀਨਿਆਂ ਤੋਂ ਉੱਥੇ ਜਿਹੜਾ ਵਾ ਸਾਡਾ ਸੰਘਰਸ਼ ਜਾਰੀ ਆ ਤੇ ਸਰਕਾਰ ਪੂਰੇ ਜ਼ਬਰ ਜਿਹੜੇ ਆ ਸਾਡੇ ਤੇ ਢਾਹ ਰਹੀ ਆ। ਸਾਡੇ ਚਾਲੀ ਦੇ ਕਰੀਬ ਜਿਹੜੇ ਆ ਉਹ ਇੱਥੇ ਸ਼ਹੀਦੀਆਂ ਹੋ ਚੁੱਕੀਆਂ, ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋ ਚੁੱਕੇ ਆ। ਲੋਹੇ ਦੀਆਂ ਕੰਧਾਂ ਬਣਾ ਕੇ ਸਰਕਾਰ ਨੇ ਸੜਕ ਤੇ ਜਿਹੜੇ ਕਿਲੇ ਬਣਾਏ ਹੋਏ ਆ ਤੇ ਸਾਡੀ ਦਿੱਲੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ। ਡੱਲੇਵਾਲ ਸਾਹਿਬ ਬੱਤੀ ਤੇਤੀ ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਕੋਈ ਸਾਰ ਲੈਣ ਦੀ ਬਜਾਏ ਸਾਡੇ ਤੇ ਸਿਰੇ ਤੇ ਜ਼ਬਰ ਕੀਤੇ ਜਾ ਰਹੇ ਆ ਤੇ ਉਹਨੂੰ ਪੰਜਾਬ ਸਰਕਾਰ ਨੂੰ ਕਹਿ ਕੇ ਡੱਲੇਵਾਲ ਸਾਹਿਬ ਨੂੰ ਚੁੱਕਣ ਦੀਆਂ ਜਿਹੜੀਆਂ ਹਦਾਇਤਾਂ ਬਣਾ ਰਿਹਾ। ਸੋ ਬਿਲਕੁਲ ਜਿਹੜਾ ਵਾ ਤੀਹ ਦਾ ਬੰਦ ਵਾ, ਪੂਰਾ ਪੰਜਾਬ ਵਾਸੀ ਦੱਸ ਦੇਣਗੇ ਵੀ ਕੇਂਦਰ ਸਰਕਾਰ ਨੂੰ ਵੀ ਅਸੀਂ ਇਕਜੁੱਟ ਵਾ ਤੇ ਤੇਰੀਆਂ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਵਾ ਉਹਨੂੰ ਪੰਜਾਬ ਦੇ ਵਿੱਚ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ। ਇਹ ਬਾਬਾ ਬੰਦਾ ਸਿੰਘ ਬਹਾਦਰ ਨੇ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਵਾ, ਅੱਜ ਇਹ ਖੋਹਣ ਦੀਆਂ ਤਿਆਰੀਆਂ ਕਰ ਰਹੇ ਆ। ਪੂਰਾ ਛੋਟਾ ਵਪਾਰੀ, ਦੁਕਾਨਦਾਰ ਸਭ ਨਸ਼ਟ ਕਰਕੇ ਇੱਕੋ ਹੀ ਕਾਰਪੋਰੇਟ ਇੱਥੇ ਘ- ਘਰਾਣੇ ਜਿਹੜੇ ਆ ਦੋ ਚਾਰ ਖੜੇ ਕਰਨਾ ਚਾਹੁੰਦੇ ਅੰਬਾਨੀਆਂ ਅਡਾਨੀਆਂ ਨੂੰ। ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਜੰਗ ਜਿਹੜੀ ਆ ਚੜ੍ਹਦੀ ਕਲਾ ਨਾਲ ਲੜਾਂਗੇ, ਚਾਹੇ ਜਿੰਨੇ ਵੀ ਸਿਰ ਸਾਨੂੰ ਦੇਣੇ ਪੈਣ ਦੇਵਾਂਗੇ, ਪਰ ਪਿੱਛੇ ਨਹੀਂ ਮੁੜਾਂਗੇ। ਆਹ ਜਿਹੜਾ ਤੀਹ ਦਾ ਬੰਦ ਵਾ, ਜਿੱਦਾਂ ਪਿੱਛੇ ਰੇਲਾਂ ਜਾਮ ਹੋਈਆਂ ਤੇ ਸਾਡੀਆਂ ਆਸਾਂ ਤੋਂ ਕਿਤੇ ਲੋਕ ਵੱਧ ਨਿਕਲ ਕੇ ਆਏ ਆ, ਆਹ ਤੀਹ ਦਾ ਵੀ ਤੁਹਾਨੂੰ ਜਿਹੜਾ ਵਾ ਪਤਾ ਲੱਗੂਗਾ। ਬਹੁਤ ਵੱਡਾ ਹੰਗਾਰਾ ਹਰ ਮਾਰਕੀਟ, ਕਾਲਜ, ਦੁਕਾਨ ਜਿੱਥੇ ਵੀ ਜਾ ਰਹੇ ਆ, ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਸਾਨੂੰ ਦੇ ਰਹੇ ਆ। ਰੇਹੜੀ ਫੜੀ ਆ, ਦੁਕਾਨਦਾਰ, ਸਬਜ਼ੀ ਵਾਲੇ, ਦੁੱਧ ਤੱਕ ਜਿਹੜਾ ਵਾ ਲੋਕਾਂ ਨੇ ਆਖਿਆ ਵੀ ਉਸ ਦਿਨ ਅਸੀਂ ਦੁੱਧ ਵੀ ਬੰਦ ਜਿਹੜਾ ਵਾ ਕਰਾਂਗੇ, ਨਹੀਂ ਘਰਾਂ 'ਚ ਪਹੁੰਚਾਵਾਂਗੇ। ਸੋ ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਨੇ ਦਿੱਤਾ ਵਾ ਸਾਨੂੰ।
ਦੁਕਾਨਾਂ ਤੇ ਜਾ ਰਹੇ ਕਿ ਬਾਕੀ ਸੰਸਥਾਵਾਂ ਜਿਸ ਤਰ੍ਹਾਂ ਹੋਰ ਵੀ ਯੂਨੀਅਨਾਂ ਹੈਗੀਆਂ, ਉਹਨਾਂ ਨਾਲ ਵੀ ਗੱਲ ਕੀਤੀ ਜਾ ਰਹੀ ਹੈ?
ਸਾਨੂੰ ਸਾਰੀਆਂ ਯੂਨੀਅਨਾਂ, ਵਿਦਿਆਰਥੀ ਯੂਨੀਅਨ, ਜਿੱਦਾਂ ਟੈਂਪੂ ਯੂਨੀਅਨ ਆ, ਬੱਸ ਦਾ ਪੀਆਰਟੀਸੀ ਵਾਲੇ ਆ, ਸਾਰੇ ਬਹੁਤ ਵੱਡਾ ਹੰਗਾਰਾ ਸਾਨੂੰ ਇਹਨਾਂ ਨੇ ਸਮਰਥਨ ਦਿੱਤਾ। ਪਟਵਾਰੀਆਂ ਨੇ ਅਹ ਸਾਨੂੰ ਦਿੱਤਾ ਵਾ, ਤਹਿਸੀਲਦਾਰ, ਹਰ ਬੰਦੇ ਨੇ ਸਾਨੂੰ ਜਿਹੜਾ ਵਾ ਸਮਰਥਨ ਦੇ ਰਿਹਾ। ਤੇ ਦਿਨੋਂ ਦਿਨ ਜਿਉਂ ਜਿਉਂ ਲਾਗੇ ਆ ਰਿਹਾ ਜਾਂ ਲੋਕਾਂ ਦਾ ਉਤਸ਼ਾਹ ਜਿਹੜਾ ਹੋਰ ਅਹ ਵਧਦਾ ਜਾ ਰਿਹਾ।
ਭਾਜੀ, ਆਪਣਾ ਨਾਮ ਦੱਸ ਦਿਓ, ਦੁਕਾਨ ਦੱਸ ਦਿਓ ਤੇ ਅੱਜ ਕੀ ਕਿਸਾਨਾਂ ਨਾਲ
ਮੇਰਾ ਨਾਮ ਸਰਤਾਜਵੀਰ ਸਿੰਘ ਬਾਜਵਾ ਹੈ ਤੇ ਸਾਡਾ ਕੱਪੜੇ ਦਾ ਸ਼ੋਰੂਮ ਹੈ, ਰੋਮੀਓ ਕਲੈਕਸ਼ਨ ਦੇ ਨਾਂ ਤੇ ਆ। ਤੇ ਦੁਕਾਨਦਾਰ ਭਾਜੀ ਅਸੀਂ ਬਾਅਦ ਚ ਆ, ਪਹਿਲਾਂ ਅਸੀਂ ਕਿਸਾਨ ਆ, ਕਿਉਂਕਿ ਸਾਡੇ ਜਿੰਨੇ ਵੀ ਪੰਜਾਬ ਦੇ ਧੰਦੇ ਆ ਕਿਸਾਨੀ ਨਾਲ ਰਿਲੇਟਡ ਆ। ਜੇ ਕਿਸਾਨ ਨਾ ਰਿਹਾ ਤੇ ਦੁਕਾਨਾਂ ਵੀ ਨਹੀਂ ਰਹਿਣੀਆਂ, ਕੋਈ ਬਿਜ਼ਨਸ ਨਹੀਂ ਰਹਿਣਾ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ, ਸਾਰੀ ਮਾਰਕੀਟ ਨੂੰ, ਜਿੰਨੀਆਂ ਪੰਜਾਬ ਦੇ ਲੋਕ ਆ, ਮੈਂ ਤੇ ਇਹੋ ਬੇਨਤੀ ਕਰਦਾ ਵਾਂ ਕਿ ਅਸੀਂ ਸਾਰੇ ਰਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ, ਤਾਂ ਜੋ ਜਿਹੜਾ ਤੀਹ ਤਰੀਕ ਨੂੰ ਪੰਜਾਬ ਬੰਦ ਕੀਤਾ ਜਾ ਰਿਹਾ, ਅਸੀਂ ਕਿਸਾਨਾਂ ਦੇ ਨਾਲ ਪੂਰਾ ਸਹਿਯੋਗ ਕਰਦੇ ਹਾਂ। ਤੇ ਅਸੀਂ ਸਾਰੇ ਕਿਸਾਨਾਂ ਨੂੰ ਇਹ ਕਹਿੰਦੇ ਆ ਕਿ ਡੱਲੇ ਸਾਹਿਬ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਆ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ। ਰਲ ਮਿਲ ਕੇ ਹਮਲਾ ਮਾਰਾਂਗੇ ਤਾਂ ਹੀ ਸਾਡੇ ਜਿਹੜੇ ਬਿਜ਼ਨਸ ਆ, ਦੁਕਾਨਾਂ ਤਾਂ ਹੀ ਬਚ ਸਕਣਗੀਆਂ। ਬਸ ਮੈਂ ਇਹੋ ਕੁਝ ਕਹਿਣਾ ਚਾਹੁੰਦਾ।